ਇਸੇ ਤਰ੍ਹਾਂ ਪੋਲੀਟੀਕਲ ਤੌਰ ਤੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰਦੀਆਂ, ਇੱਕ ਦੂਜੇ ਦੀਆਂ ਘਾਟਾਂ ਦੱਸਦੀਆਂ, ਦੱਸੀ ਜਾਓ। ਜੇ ਕੋਈ ਕਹੇ ਵੀ ਸਾਡਾ ਜਿਹੜਾ ਉਲਟ ਪਾਊਗਾ ਅਸੀਂ ਗਿੱਚੀ ਨੱਪ ਦਿਆਂਗੇ, ਤੁਹਾਡੇ ਪਿਓ ਵਾਲਾ ਰਾਜ ਨੱਪ ਦਿਓਗੇ ਗਿੱਚੀ, ਤੁਸੀਂ ਲੋਕਾਂ ਨੂੰ ਲੜਾਉਣ ਨੂੰ ਫਿਰਦੇ ਹੋ, ਐ ਨਹੀਂ ਚੱਲਣਾ। ਇਹਨਾਂ ਲਵੇ ਇਹੀ ਕੁਛ ਹੁੰਦਾ ਬਸ, ਆਹੀ ਗੱਲਾਂ ਨੇ ਇਹਨਾਂ ਦੀਆਂ, ਡਰਾਉਂਦੇ ਆ, ਦਬਕਾਉਂਦੇ ਆ। ਤੇ ਜਿਹੜੇ ਬੰਦੇ ਜਿਹੜੇ ਕੋਈ ਕੰਮ ਕਰਨ ਵਾਲੇ ਸੀਗੇ ਉਹਨਾਂ ਨੂੰ ਘੇਰ ਲਿਆ, ਭਾਈ ਸਾਹਿਬ ਦਾ ਘਰ ਘੇਰ ਲਿਆ ਪੰਥਪ੍ਰੀਤ ਸਿੰਘ ਦਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਘੇਰ ਲਿਆ। ਕੋਈ ਗੱਲ ਹੈ? ਸਾਡੇ ਘਰੇ ਛਾਪਾ ਮਾਰਿਆ ਸਵੇਰੇ, ਮੈਂ ਘਰੇ ਨਹੀਂ, ਘਰੇ ਪਿਤਾ ਜੀ, ਉਹਨਾਂ ਨੂੰ ਨਹੀਂ ਤੁਸੀਂ ਚਲੋ ਜੇ ਉਹ ਨਹੀਂ ਹੈਗੇ। ਉਹ ਉਹਨਾਂ ਨੇ ਦਿਖਾਇਆ, ਭਾਈ ਮੇਰੇ ਕਾਲੇ ਪੀਲੀਏ ਦੀ ਬਿਮਾਰੀ ਹੈ, ਦੇਖੋ ਆਹ ਦਵਾਈ ਖਾਣ ਚੱਲਦੀ ਹੈ, ਡਿਸਕ ਦੀ ਪ੍ਰੋਬਲਮ ਹੈ, ਪੇਟੀ ਮੇਰੇ ਲੱਗੀ ਹੋਈ ਹੈ। ਕਹਿੰਦੇ ਨਹੀਂ ਨਹੀਂ ਚਲੋ, ਚੱਕ ਕੇ ਜੇਲ੍ਹ, ਜੇਲ੍ਹ ਚੋਂ ਸਿੱਧਾ। ਜਦੋਂ ਫਿਰ ਸੰਗਤ ਉੱਤੇ ਇਕੱਠੀ ਹੋ ਗਈ ਪੇਸ਼ੀ ਨੂੰ, ਫਿਰ ਕਹਿੰਦੇ ਲੈ ਜਾਓ ਲੈ ਜਾਓ, ਹੱਥ ਬੰਨ੍ਹ ਕੇ ਕਹਿੰਦੇ। ਉਹ ਮੈਂ ਲੈ ਤਾਂ ਜਾਂਦੇ ਹਾਂ, ਪਹਿਲਾਂ ਐਂ ਦੱਸੋ ਵੀ ਰੱਖੇ ਕਿਉਂ ਨੇ ਹੁਣ ਤੱਕ? ਅਸੀਂ ਇੱਥੋਂ ਦੇ ਨਾਗਰਿਕ ਹਾਂ ਕਿ ਅਸੀਂ ਜਾਨਵਰ ਹਾਂ ਕੋਈ, ਜਾਂ ਜੀ ਕਰਦਾ ਅੰਦਰ ਲੈ ਜਾਂਦੇ ਹੋ ਬਾਹਰ ਕੱਢ ਦਿੰਦੇ ਹੋ? ਹੈ ਕੋਈ ਬੇਨ? ਇਹਨਾਂ ਨੂੰ ਹੁੰਦਾ ਵੀ ਅਸੀਂ ਦਬਕਾ ਲਾਂਗੇ, ਡਰਾ ਲਾਂਗੇ। ਉਹਨਾਂ ਦਿਨਾਂ ਵਿੱਚ ਹੀ ਮੈਂ ਇੱਕ ਬੇਨਤੀ ਕੀਤੀ, ਮੈਂ ਕਿਹਾ ਲਵੜ ਕੱਟੇ ਜੇ ਸਾਧਾਂ ਨੂੰ ਉਂਗਲਾਂ ਤੇ ਨਚਾ ਲੈਂਦੇ ਹੋ, ਕਿਉਂਕਿ ਉਹਨਾਂ ਨੇ ਜਾਲੀ ਜੂਲੀ ਜ਼ਮੀਨਾਂ ਤੇ ਕਬਜ਼ੇ ਕਰੇ ਹੁੰਦੇ ਨੇ। ਅਸੀਂ ਗਲਤ ਕੰਮ ਕੋਈ ਕਰਨਾ ਨਹੀਂ ਤੇ ਥੋਤੋਂ ਡਰਨਾ ਨਹੀਂ, ਧਿਆਨ 'ਚ ਰੱਖਿਓ। ਸਾਰੇ ਪਰਿਵਾਰ ਨੂੰ ਭਾਵੇਂ ਜੋ ਕੁਛ ਥੋਤੋਂ ਹੁੰਦਾ ਕਰ ਲਓ, ਜੇਲ੍ਹਾਂ ਸਿੱਟ ਦੋ, ਗੋਲੀਆਂ ਨਾਲ ਭੁੰਨ ਦੋ, ਪਰ ਜਿੰਨਾ ਚਿਰ ਇਹ ਸਰੀਰ 'ਚ ਸਵਾਸ ਚੱਲਦੇ ਨੇ ਸੱਚ ਦੀ ਗੱਲ ਜਾਰੀ ਰਹੂਗੀ। ਤੂੰ ਸਮਝਦੇ ਕਿਉਂ ਆਪਣੇ ਆਪ ਨੂੰ? ਤੁਸੀਂ ਐਂ ਡਰਾ ਲਓਗੇ ਹਰੇਕ ਨੂੰ। ਬਾਣੀ ਦਾ ਫੈਸਲਾ ਮਰਨਹਾਰ ਇਹ ਜੀਅਰਾ ਨਹੀਂ। ਬਹੁਤ ਗੁੰਡੇ ਨੇ ਮੈਨੂੰ ਪਤਾ ਇਹਨਾਂ ਕੋਲੇ, ਕਿਸੇ ਕਿਸੇ ਮੋੜ ਤੇ ਗੋਲੀ ਮਰਵਾ ਸਕਦੇ ਨੇ, ਵਹੀਕਲ ਵਾਲੇ ਨੂੰ ਕਹਿ ਦੇਣਗੇ ਦਰੜ ਕੇ ਲੰਘ ਜਾ। ਇਹ ਇਹ ਤਾਂ ਇਹੀ ਗੱਲ ਹੈ ਇਹਨਾਂ ਕੋਲੇ, ਹੋਰ ਹੈ ਕੱਖ ਵੀ ਨਹੀਂ। ਲੱਗ ਗਿਆ ਜੀ ਪਤਾ? ਇਹ ਇਹਨਾਂ ਦੀਆਂ ਨਲਾਇਕੀਆਂ ਨੇ ਇਹਨਾਂ ਦੀ, ਬਸ ਐਡਾ ਬੁਰਾ ਹਾਲ ਇਹਨਾਂ ਲੋਕਾਂ ਦਾ। ਤੇ ਆਪਾਂ ਹੁਣ ਕੀ ਕਰਨਾ ਇਹ ਧਿਆਨ ਨਾਲ ਸੁਣ ਲਓ। ਆਪਾਂ ਕੀ ਕਰਨਾ ਇਹ ਸੁਣ ਜੋ ਜੀ ਪੰਜ ਮਿੰਟ 'ਚ। ਜਿੰਨੇ ਨੌਜਵਾਨ ਵੀਰ ਆਏ ਆ, ਖਾਸ ਤੌਰ ਤੇ ਭੈਣਾਂ, ਵੀਰ ਨੌਜਵਾਨ, ਆਪਾਂ ਇੱਕ ਤਾਂ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਪ ਪੜ੍ਹਨੀ ਹੈ, ਸੁਣਨੀ ਹੈ, ਸਮਝਣੀ ਹੈ, ਮੰਨਣੀ ਹੈ, ਸਿੱਖੀ ਨਾਲ ਜੁੜਨਾ ਹੈ। ਦੂਸਰੀ ਬੇਨਤੀ ਸੁਣਿਓ, ਦੁਨਿਆਵੀ ਪੱਧਰ ਤੇ ਉੱਚੀ ਵਿੱਦਿਆ ਪ੍ਰਾਪਤ ਕਰਨੀ ਹੈ। ਖਾਸ ਤੌਰ ਤੇ ਨੌਜਵਾਨ ਵੀਰ ਸੁਣ ਲਓ ਮੇਰੇ ਭਰਾ ਭੈਣਾਂ ਬਹੁਤ ਧਿਆਨ ਨਾਲ। ਦੁਨਿਆਵੀ ਪੱਧਰ ਆਪਾਂ ਕੀ ਕਰਨਾ ਹੈ? ਦੁਨਿਆਵੀ ਪੱਧਰ ਤੇ ਉੱਚੀ ਵਿੱਦਿਆ ਪ੍ਰਾਪਤ ਕਰਨੀ ਹੈ। ਜਜ਼ਬਾਤੀ ਹੋ ਕੇ ਗੱਲਾਂ ਨਹੀਂ ਚੱਲਦੀਆਂ। ਕਈ ਲੋਕ ਗੱਲਾਂ ਮਾਰਦੇ, ਇਹ ਤਾਂ ਮੇਰੇ ਠੰਡੇ ਬੰਦੇ ਆ ਗਏ, ਤੇ ਹੁਣ ਬਈ ਠੰਡੇ ਬੰਦਿਆਂ ਨੂੰ ਤਾਂ ਤੁਸੀਂ ਕਹਿੰਦੇ ਹੋ ਵੀ ਇਹ ਤਾਂ ਹੁਣ ਭੱਜ ਗਏ, ਭੱਜੇ ਹੋ ਤਾਂ ਆਪ ਹੈ। ਕਈ ਮੇਰੇ ਵੱਲ ਉਹ ਤਾਂ ਮੇਰੇ ਇਹ ਤਾਂ ਭੱਜ ਗਏ। ਅਸੀਂ ਤਾਂ ਰੋਜ਼ ਹੁਣ ਫੇਰ ਦੋ ਦੋ ਸਟੇਜਾਂ ਦੇ ਉੱਤੇ ਇਹਨਾਂ ਦਾ ਜਿਹੜੀਆਂ ਕਰਤੂਤਾਂ ਨੇ ਨੰਗੀਆਂ ਕਰ ਰਹੇ ਹਾਂ, ਅਸੀਂ ਤਾਂ ਭੱਜ ਗਏ। ਫਿਰ ਤੁਸੀਂ ਜਿਹੜੇ ਗਰਾਊਂਡ 'ਚ ਖੜੇ ਹੋ ਬਈ, ਹੁਣ ਤੁਸੀਂ ਕਿਉਂ ਨਹੀਂ ਕਿਸੇ ਨੂੰ ਗਰਦਨਾਂ ਵੱਢਣ ਦੇ ਸੁਨੇਹੇ ਦਿੱਤੇ? ਹੁਣ ਗਰਮ ਪ੍ਰੋਗਰਾਮ ਹੁਣ ਤਾਂ ਦੇ ਦਿਓ, ਹੁਣ ਤਾਂ ਬਾਂਗਡੋਰ ਤੁਹਾਡੇ ਕੋਲ ਹੀ ਹੈ। ਇਹਨਾਂ ਦੇ ਕਹਿਣ ਮੁਤਾਬਕ ਦੂਜੇ ਤਾਂ ਗਦਾਰੀ ਕਰ ਗਏ, ਹੁਣ ਜਿਨ੍ਹਾਂ ਕੋਲ ਬਾਂਗਡੋਰ ਹੈ ਹੁਣ ਦੇ ਦਿਓ ਪ੍ਰੋਗਰਾਮ ਫਿਰ।
ਹੁਣ ਕਿਹਦੇ ਸਿਰ ਭੰਨੋਗੇ ਭਾਂਡਾ? ਇਹ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ। ਗਰਮ ਨਹੀਂ ਦਿੱਤਾ ਪਰੋ, ਗਰਮ ਗਰਦਨਾਂ ਵਢਾਉਣ ਨੂੰ ਕਹਿ ਦਿੰਦੇ ਅਸੀਂ। ਲੜਾਂਗੇ ਕਿਹਦੇ ਨਾਲ, ਲੜਾਂਗੇ ਕਾਹਦੇ ਨਾਲ? ਜਿਹੜੇ ਬੇਅਦਬੀ ਕਰਨ ਵਾਲੇ ਉਹਨਾਂ ਸਾਹਮਣੇ ਨਹੀਂ ਆਏ, ਕਾਹਦੇ ਨਾਲ ਲੜਾਂਗੇ? ਅਸੀਂ ਨਹੀਂ ਗਰਦਨਾਂ ਵਢਾਉਣੀਆਂ ਨੌਜਵਾਨਾਂ ਦੀਆਂ। ਅਸੀਂ ਤਾਂ ਕਹਾਂਗੇ ਰਹਿਣ ਦਿਓ, ਸ਼ਾਂਤਮਈ ਰਹੋ। ਅਸੀਂ ਤਾਂ ਸ਼ਾਂਤਮਈ ਕਹਾਂਗੇ। ਸਾਡੀਆਂ ਸਾਡੇ ਮੋਢਿਆਂ ਵਿੱਚ ਦਮ ਨਹੀਂ ਹੈ ਨੌਜਵਾਨਾਂ ਦੀਆਂ ਅਰਥੀਆਂ ਚੁੱਕਣ ਦਾ। ਮੇਰਾ ਇੱਕ ਨੌਜਵਾਨ ਭਰਾ ਹੈ ਛੋਟਾ, ਜੇ ਲੋਕਾਂ ਦੇ ਮੁੰਡਿਆਂ ਨੂੰ ਕਹਿਣਾ ਨਾ ਵੀ ਗਰਦਨਾਂ ਵੱਢੋ, ਗੋਲੀਆਂ ਮੂਹਰੇ ਖੜੋ, ਤਾਂ ਉਦੋਂ ਕਹੂੰਗਾ ਜਿੱਦੇ ਮੈਂ ਆਪਣੇ ਭਰਾ ਨੂੰ ਪਹਿਲੇ ਨੰਬਰ ਤੇ ਲਾਇਆ ਵੀ ਲੈ ਤੂੰ ਪਹਿਲਾਂ ਗੋਲੀ ਖਾ, ਉਦੋਂ ਬਾਅਦ ਦੂਜਾ ਲੱਗੂ। ਕਹੋ ਇਹਨਾਂ ਨੂੰ, ਆਪਣੇ ਜਵਾਕਾਂ ਨੂੰ ਲਾਓ ਓਏ ਪਹਿਲਾਂ। ਕਰਕੇ ਜਜ਼ਬਾਤੀ ਗੱਲਾਂ ਮਾਰ ਕੇ ਗਰਮ ਨਾਰੇ, ਉੱਥੋਂ ਕਰੋੜਾਂ ਰੁਪਈਆ ਬਾਹਰੋਂ ਲੁੱਟ ਕੇ ਲਿਆ ਕੇ ਤੁਸੀਂ ਬਣਿਓ ਪੰਥ ਦੇ ਠੇਕੇਦਾਰ ਘੜੰਮ ਚੌਧਰੀ। ਲੈ ਕੇ ਆਓ ਉੱਥੋਂ, ਆਪਣਿਆਂ ਨੂੰ ਲਾਓ ਪਹਿਲਾਂ ਮੂਹਰੇ ਡਾਂਗਾਂ ਖਾਣ ਵਾਸਤੇ। ਡਾਂਗਾਂ ਕੋਈ ਹੋਰ ਖਾਵੇ, ਗੱਲਾਂ ਕੋਈ ਹੋਰ ਕਰੇ। ਆਪਾਂ ਕੀ ਕਰਨਾ ਸੁਣ ਲਓ ਕਿਰਪਾ ਕਰਕੇ। ਕੀ ਸੱਜਣ ਅਜੇ ਤੱਕ ਵੀ ਹੁਣ ਤਾਂ ਹੁਣ ਹੋ ਗਿਆ ਸਾਰਾ ਕਲੀਅਰ, ਕਿਉਂ ਨਹੀਂ ਗਏ, ਕਿਉਂ ਨਹੀਂ ਉੱਥੇ, ਕਿਉਂ ਨਹੀਂ ਗਏ, ਉੱਥੇ ਕਿਉਂ ਨਹੀਂ ਗਏ? ਅਸੀਂ ਨਹੀਂ ਗਏ ਤੇ ਸਾਡਾ ਫੈਸਲਾ ਬਿਲਕੁਲ ਠੀਕ ਹੈ। ਭਵਿੱਖ ਵਿੱਚ ਵੀ ਕੋਈ ਅੱਖਾਂ ਮੀਚ ਕੇ ਬੁਲਾਵੇਗਾ, ਅਸੀਂ ਅੱਖਾਂ ਮੀਚ ਕੇ ਨਹੀਂ ਜਾਵਾਂਗੇ। ਅੱਖਾਂ ਮੀਚ ਕੇ ਕੋਈ ਬੁਲਾਵੇਗਾ, ਅਸੀਂ ਨਹੀਂ ਜਾਵਾਂਗੇ। ਕੁਝ ਕੁਝ ਸਾਡੇ ਤੇ ਰੋਹਬ ਹੈ ਕਿਸੇ ਦਾ। ਇੱਕ ਮਿੰਟ ਟੈਲੀਫੋਨ ਆਇਆ, ਕਹਿੰਦਾ ਅਸੀਂ ਅਮਰੀਕਾ ਨਹੀਂ ਸੱਦਣਾ ਜੀ, ਉੱਥੇ ਨਹੀਂ ਗਏ। ਮੈਂ ਕਿਹਾ ਔਕਾਤ 'ਚ ਰਹਿ ਕੇ ਗੱਲ ਕਰੋ ਜਨਾਬ, ਮੈਂ ਅੱਜ ਤੱਕ ਅਮਰੀਕਾ ਨਹੀਂ ਆਇਆ, ਸਾਡੇ ਘਰੇ ਰੋਟੀ ਪੱਕਦੀ ਹੈ, ਇਸ ਕਰਕੇ ਪੱਕਦੀ ਅਸੀਂ ਅਮਰੀਕਾ ਜਾਣਾ, ਕੈਨੇਡਾ ਜਾਣਾ, ਤਾਂ ਕਰਕੇ ਗੱਲਾਂ ਕਰਦੀ ਹੈ ਦੁਨੀਆ ਕੈਨੇਡਾ ਅਮਰੀਕਾ। ਇੱਥੇ ਖੜੀ ਹੈ ਸੁਰਤ। ਇੱਥੇ ਵੱਡੀਆਂ ਵੱਡੀਆਂ ਜਥੇਦਾਰੀਆਂ ਨੂੰ ਠੋਕਰਾਂ ਮਾਰੀਆਂ ਹੋਈਆਂ ਨੇ, ਕੈਨੇਡਾ ਅਮਰੀਕਾ ਦੀਆਂ ਗੱਲਾਂ ਕਰਦੇ ਆ। ਜਿਵੇਂ ਓਬਾਮਾ ਹੁੰਦੇ ਨੇ, ਗੱਲ ਤਾਂ ਐਂ ਕਰਦੇ ਆ ਜਿਵੇਂ ਓਬਾਮਾ ਵੀ ਅਮਰੀਕਾ ਰਾਸ਼ਟਰਪਤੀ ਹੁੰਦਾ। ਅਸੀਂ ਵੜਨ ਨਹੀਂ ਦੇਣਾ, ਗੱਲਾਂ ਇਹਨਾਂ ਕੋਲੇ, ਕਿਉਂਕਿ ਉਹਨਾਂ ਨੂੰ ਗਰਾਊਂਡ ਦੀ ਹਕੀ। ਬਹੁਤ ਸੱਜਣ ਉੱਥੇ ਸਤਿਕਾਰਯੋਗ ਹੈਗੇ ਨੇ, ਐਸੀ ਗੱਲ ਨਹੀਂ, ਸਭ ਕੁਝ ਸੁਚੇਤ ਬੰਦੇ ਬਹੁਤ ਹੈ ਜਿਨ੍ਹਾਂ ਨੂੰ ਪਤਾ ਹੈ। ਜਿਹੜੇ ਸਵੇਰੇ ਟੈਲੀਫੋਨ ਪਹਿਲਾਂ ਤਾਂ ਔਖੇ ਹੋ ਕੇ ਕਰਦੇ ਸੀ, ਕਿਉਂ ਨਹੀਂ ਗਏ, ਜਦੋਂ ਸ਼ਾਮ ਨੂੰ ਕਹਿੰਦੇ ਜੀ ਬਹੁਤ ਧੰਨਵਾਦ, ਮਾਫੀ ਚਾਹੁੰਦੇ ਆ, ਤੁਸੀਂ ਵਧੀਆ ਹੋ ਗਏ ਨਹੀਂ ਗਏ, ਵਧੀਆ ਹੋ ਗਏ ਨਹੀਂ ਗਏ। ਇਹ ਨਹੀਂ ਗੱਲਾਂ ਚੱਲਦੀਆਂ, ਧਿਆਨ ਰੱਖਿਓ। ਡਾਊਟ ਹੋਵੇ ਤੇ ਮੈਨੂੰ ਮਿਲ ਲਿਓ। ਉੱਨੀ ਸੌ ਛਿਆਸੀ ਵਿੱਚ ਜਿਹੜਾ ਸੱਦਿਆ ਗਿਆ ਸੀ, ਉਹ ਉਹ ਪ੍ਰਬੰਧਕਾਂ ਨਾਲ ਮੇਰੀ ਗੱਲ ਹੋਈ ਹੈ, ਉਦੋਂ ਕੀ ਸੀ ਤੇ ਅੱਜ ਕੀ ਹੋਇਆ। ਵਿਦ ਪ੍ਰੂਫ, ਹੋਸ਼ ਤੋਂ ਕੰਮ ਲੈਣਾ, ਹੋਸ਼ ਤੋਂ। ਇੱਕ ਮੈਂ ਬੇਨਤੀ ਕਰਨ ਲੱਗਿਆ ਸੀ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ ਖਾਸ ਤੌਰ ਤੇ। ਦੇਖੋ ਆਪਾਂ ਇੱਕੋ ਗੱਲ ਨੂੰ ਰੋਣਾ ਰੋਈ ਜਾਂਦੇ ਵੀ ਆਪਣੀ ਗਿਣਤੀ ਘੱਟ ਹੈ ਜੀ, ਗਿਣਤੀ ਕੱਲੀ ਗਿਣਤੀ ਦੀ ਗੱਲ ਨਹੀਂ ਹੁੰਦੀ। ਆਪਣੇ ਜਥੇਦਾਰ ਨੇ ਵੀ ਇੱਕ ਬਿਆਨ ਦਿੱਤਾ ਸੀ ਪਿੱਛੇ, ਵੱਧ ਤੋਂ ਵੱਧ ਬੱਚੇ ਪੈਦਾ ਕਰੋ ਵੀ ਜੇ ਸਿੱਖੀ ਵਧਾਉਣੀ ਹੈ। ਤੇ ਮੈਂ ਤਾਂ ਸੋਚਦਾ ਵੀ ਜੇ ਸਾਰੇ ਤੇਰੇ ਵਰਗੇ ਪੈਦਾ ਹੋ ਗਏ ਫੇਰ ਤਾਂ ਰੰਗ ਹੀ ਲੱਗ ਜੂ, ਤਾਂ ਜਲੂਸ ਹੀ ਨਿਕਲ ਜੂ ਜਮੇ ਯਾਰ।
ਇਸ ਕਰਕੇ ਇਹ ਗੱਲ ਨਹੀਂ ਹੁੰਦੀ। ਗੱਲ ਕੀ ਹੈ ਅਸਲ ਦੇ ਵਿੱਚ, ਧਿਆਨ ਨਾਲ ਸੁਣੋ। ਦੇਖੋ, ਯਹੂਦੀ ਭਾਈ ਆਪਣੇ ਨਾਲੋਂ ਵੀ ਘੱਟ ਹੈ ਯਹੂਦੀ ਕੌਮ। ਸਭ ਤੋਂ ਵੱਧ ਜਿਹੜੀ ਗਿਣਤੀ ਈਸਾਈਆਂ ਦੀ, ਫਿਰ ਮੁਸਲਮਾਨਾਂ ਦੀ, ਫਿਰ ਹਿੰਦੂਆਂ ਦੀ, ਫਿਰ ਬੋਧੀਆਂ ਦੀ, ਫਿਰ ਸਿੱਖਾਂ ਦੀ। ਸਿੱਖਾਂ ਤੋਂ ਵੀ ਘੱਟ ਗਿਣਤੀ ਯਹੂਦੀਆਂ ਦੀ। ਪਰ ਉਹਨਾਂ ਕੋਲੇ ਕੀ ਹੈ ਕਿ ਅੱਜ ਯਹੂਦੀ ਜਿਹੜੇ ਵਰਲਡ ਪਾਵਰ ਬਣ ਗਏ, ਉਹਨਾਂ ਕੋਲੇ ਐਜੂਕੇਸ਼ਨ ਹੈ, ਉਹਨਾਂ ਕੋਲੇ ਵਿੱਦਿਆ ਹੈ। ਧਿਆਨ ਨਾਲ ਸਮਝਿਓ, ਅੱਜ ਤੱਕ ਅੱਠ ਸੌ ਪੰਜਾਹ ਨੋਬਲ ਪ੍ਰਾਈਜ਼ ਮਿਲੇ ਨੇ। ਯਹੂਦੀਆਂ ਦੀ ਗਿਣਤੀ ਕਿੰਨੀ ਹੈ ਭਲਾ? ਜਿਹੜਾ ਉਹਨਾਂ ਦਾ North America Jewish data bank ਦਾ ਲੇਟੈਸਟ ਅੰਕੜਾ ਦੋ ਹਜ਼ਾਰ ਚੌਦਾਂ ਦਾ, ਚੌਦਾਂ ਪੁਆਇੰਟ ਦੋ ਮਿਲੀਅਨ ਯਹੂਦੀ ਨੇ। ਮਤਲਬ ਹੈ ਦੁਨੀਆ ਦੇ ਵਿੱਚ ਜ਼ੀਰੋ ਪੁਆਇੰਟ ਦੋ ਪਰਸੈਂਟ ਯਹੂਦੀ ਨੇ। ਸਿੱਧੇ ਲਫ਼ਜ਼ਾਂ 'ਚ ਗੱਲ ਕਰਾਂ ਵੀ ਜੇ ਆਪਾਂ ਲਾਈਨ 'ਚ ਖੜਾਈਏ ਬੰਦਿਆਂ ਨੂੰ ਤਾਂ ਪੰਜ ਸੌ ਬੰਦੇ ਬਾਅਦ ਇੱਕ ਯਹੂਦੀ ਆਉਂਦਾ, ਆਪਣੇ ਨੂੰ ਵੀ ਘਟ ਗਏ ਜੀ ਉਹ। ਪਰ ਤਰੱਕੀ ਕਿੰਨੀ ਕੀਤੀ ਹੈ? ਅੱਜ ਤੱਕ ਅੱਠ ਸੌ ਪੰਜਾਹ ਨੋਬਲ ਪ੍ਰਾਈਜ਼ ਮਿਲੇ ਨੇ, ਇੱਕ ਸੌ ਚੁਰਾਨਵੇਂ ਨੋਬਲ ਪ੍ਰਾਈਜ਼ ਯਹੂਦੀਆਂ ਨੇ ਲਏ। ਮਤਲਬ ਜਿਨ੍ਹਾਂ ਦੀ ਆਬਾਦੀ ਜ਼ੀਰੋ ਪੁਆਇੰਟ ਦੋ ਪਰਸੈਂਟ ਹੈ, ਉਹਨਾਂ ਨੇ ਤੇਈ ਪਰਸੈਂਟ ਨੋਬਲ ਪ੍ਰਾਈਜ਼ ਲਏ। ਪਰ ਇਹ ਗੱਲਾਂ ਫਿਰ ਵਰਲਡ ਬੈਂਕਾਂ ਦੇ ਨਿਰਮਾਤਾ ਯਹੂਦੀ, ਵੱਡੀਆਂ ਵੱਡੀਆਂ ਕਾਢਾਂ ਕਰਨ ਵਾਲੇ ਯਹੂਦੀ। ਅੱਜ ਵੀ ਦੁਨੀਆ ਦੀ ਜਿਹੜੀ ਇਕਨੋਮੀ ਹੈ ਯਹੂਦੀਆਂ ਦੇ ਹੱਥਾਂ 'ਚ ਖੇਡਦੀ ਹੈ। ਅਮਰੀਕਾ ਵਰਗੇ ਮੁਲਕ ਜਿਨ੍ਹਾਂ ਨੂੰ ਆਪਾਂ ਵਰਲਡ ਪਾਵਰ ਕਹਿੰਦੇ ਆ, ਜੇ ਯਹੂਦੀ ਹੱਥ ਚੱਕ ਦੇਣ ਪਿੱਛੇ ਕੱਖ ਨਹੀਂ ਬਚਦਾ। ਮੈਂ ਸਿਰਫ ਇਹ ਬੇਨਤੀ ਕਰ ਰਿਹਾ ਕਿ ਸਾਡੇ ਨਾਲੋਂ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਯਹੂਦੀ ਕੌਮ ਕਾਮਯਾਬ ਕਿਉਂ ਹੈ? ਉਹਨਾਂ ਕੋਲੇ ਐਜੂਕੇਸ਼ਨ ਹੈ, ਵਿੱਦਿਆ ਹੈ। ਅਸੀਂ ਇਕੱਲੇ ਜਜ਼ਬਾਤੀ ਹੋ ਕੇ ਗੱਲ ਨਹੀਂ ਬਣਨੀ, ਗੁਰਬਾਣੀ ਨਾਲ ਜੁੜ ਕੇ ਦੁਨਿਆਵੀ ਪੱਧਰ ਤੇ ਉੱਚੀ ਵਿੱਦਿਆ ਪ੍ਰਾਪਤ ਕਰੀਏ। ਸਿੱਖੀ ਸੋਚ ਵਾਲੇ ਜੱਜ, ਇੰਜੀਨੀਅਰ, ਵਕੀਲ, ਡਾਕਟਰ, ਟੀਚਰ ਚੰਗੇ ਬੰਦੇ ਅੱਗੇ ਆਉਣ। ਉੱਪਰਲੀਆਂ ਤਾਂ ਆਪਣੀਆਂ ਚਾਬੀਆਂ ਗੋਲਕਾਂ ਦੀਆਂ ਉਹ ਤਾਂ ਹਜੇ ਚੋਰਾਂ ਕੋਲ ਨੇ, ਪਤਾ ਹੀ ਹੈ ਤੁਹਾਨੂੰ, ਚੋਰ ਹੀ ਨੇ, ਹੋਰ ਕੀ ਹੈ। ਮੈਂ ਤੁਹਾਨੂੰ ਪੁੱਛ ਹੀ ਲਵਾਂ, ਇਹ ਜਿਹੜਾ ਤੁਸੀਂ ਗੁਰੂ ਕੀ ਗੋਲਕ 'ਚ ਆਪਾਂ ਪਾਉਨੇ ਆ, ਇੱਕ ਸਿਧਾਂਤ ਵੀ ਆਪਾਂ ਨੂੰ ਪਤਾ ਹੈ, ਗਰੀਬ ਦਾ ਮੂੰਹ, ਹਾਂਜੀ ਗਰੀਬ ਦਾ ਮੂੰਹ, ਤੁਸੀਂ ਬੋਲਦੇ ਨਹੀਂ ਕਿਉਂਕਿ ਹੁਣ ਤੁਹਾਨੂੰ ਲੱਗਦਾ ਵੀ ਇਹ ਤਾਂ ਮੱਕੜ ਦਾ ਮੂੰਹ ਬਣੀ ਪਈ ਹੈ ਗੋਲਕ ਤਾਂ। ਚੱਲ ਸਿਧਾਂਤ ਦਾ ਦੱਸ ਦੋ ਸੱਚੀ ਗੱਲ, ਫਿਰ ਅੱਗੇ ਦੱਸਦਾ ਇਹਨਾਂ ਨੂੰ ਵੀ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਸਿਧਾਂਤ ਹੈ। ਹੁਣ ਮੈਂ ਤੁਹਾਨੂੰ ਪੁੱਛ ਹੀ ਲੈਣਾ ਵੀ ਇਹ ਦਸ ਰੁਪਈਏ ਪੰਜ ਰੁਪਈਏ ਜਿੰਨੀ ਭੇਟਾ ਕਰਦੇ ਹਾਂ ਆਪਾਂ ਸਰਦਾ ਮੁਤਾਬਕ, ਜਿੰਨਾ ਕੁ ਸਰਦਾ ਚਲੋ ਪਰੋਖੋਂ ਆ ਕਹਿ ਲਓ, ਬਈ ਇਹ ਗੋਲਕ 'ਚ ਪੈਸੇ ਇਸ ਕਰਕੇ ਪਾਉਂਦੇ ਆ ਵੀ ਚੱਲ ਮੱਕੜ ਵਿਚਾਰਾ ਗਰੀਬ ਹੈ, ਤੇਲ ਹੀ ਪਵਾ ਲਿਆ ਕਰੂ ਗੱਡੀ 'ਚ, ਇਸ ਵਾਸਤੇ ਪਾਉਂਦੇ ਤੇਲ।
ਜਾਂ ਇਹ ਗੋਲਕ 'ਚ ਪੈਸੇ ਇੰਨੇ ਦਾ ਘਪਲਾ ਬਣਾਇਆ, ਕਰੋੜਾਂ ਦਾ ਤੇਲ। ਜੇ ਮੈਂ ਕਹਿੰਦਾ ਚੌਵੀ ਘੰਟੇ ਵੀ ਗੱਡੀ ਸਟਾਰਟ ਰੱਖੀਏ, ਬੰਦ ਕਰੀਏ ਵੀ ਨਾ, ਇੰਨਾ ਤੇਲ ਤਾਂ ਵੀ ਨਹੀਂ ਫੁੱਕਦਾ ਜਿੰਨੇ ਦਾ ਬਿੱਲ ਬਣਾਉਂਦੇ ਨੇ। ਐਡੇ ਬੇਸ਼ਰਮ ਬੰਦੇ ਆ। ਇਸ ਕਰਕੇ ਤੇ ਜਾਂ ਫਿਰ ਇਹ ਇਹ ਪੈਸਾ ਅਸੀਂ ਇਸ ਵਾਸਤੇ ਪਾਉਂਦੇ ਹਾਂ ਗੋਲਕਾਂ 'ਚ ਵੀ ਅੱਜ ਜਿਵੇਂ ਹੁਣ ਪਿੱਛੇ ਲੱਗ ਗਿਆ ਪਤਾ, ਹੁਣ ਇਕਾਨਵੇਂ ਲੱਖ ਰੁਪਈਆ, ਕਰੋੜ ਹੋ ਗਿਆ ਪੂਰਾ, ਨੌ ਲੱਖ ਘੱਟ। ਕਾਹਦੇ ਵਾਸਤੇ ਦਿੱਤਾ? ਆ ਜਿਹੜਾ ਇਹਨਾਂ ਨੇ ਕੂੜਨਾਮਾ ਜਾਰੀ ਕਰਿਆ, ਸੰਗਤ ਨੇ ਮੰਨਿਆ ਨਹੀਂ, ਕਿਉਂਕਿ ਤੁਹਾਨੂੰ ਪਤਾ ਇੱਥੇ ਮਧੇਕੇ ਪਿੰਡ 'ਚ ਬਹੁਤ ਵੱਡਾ ਇਕੱਠ ਹੋਇਆ ਸੀ ਕੌਮ ਦਾ, ਤੀਹ ਪੈਂਤੀ ਹਜ਼ਾਰ ਦਾ ਇਕੱਠ ਸੀ ਉੱਥੇ, ਬਾਹਾਂ ਤਾਹਾਂ ਕਰਕੇ ਹੋਰ ਵੀ ਸਾਰੇ ਹੋਇਆ। ਬਹੁਤ ਜਥੇਬੰਦੀਆਂ ਨੇ ਵਿਰੋਧ ਕੀਤਾ ਇਸ ਹੁਕਮਨਾਮੇ ਦਾ, ਅਖੌਤੀ ਹੁਕਮਨਾਮੇ ਦਾ। ਹੁਕਮਨਾਮਾ ਤਾਂ ਪਵਿੱਤਰ ਹੈ। ਤਾਂ ਉਦੋਂ ਇਹਨਾਂ ਨੇ ਕਿਹਾ ਵੀ ਅਸੀਂ ਹਵਾ ਬਣਾਈਏ, ਇਕਾਨਵੇਂ ਲੱਖ ਰੁਪਈਆ ਅਖਬਾਰਾਂ ਨੂੰ ਦਿੱਤਾ ਝੂਠ ਨੂੰ ਸੱਚ ਬਣਾਉਣ ਵਾਸਤੇ, ਇਕਾਨਵੇਂ ਲੱਖ ਰੁਪਈਆ। ਸੋਚ ਕੇ ਦੇਖੋ ਵੀ ਗੋਲਕ 'ਚ ਇਕਾਨਵੇਂ ਲੱਖ ਕਿਵੇਂ ਇਕੱਠਾ ਹੁੰਦਾ। ਕੋਈ ਪੰਜ ਰੁਪਈਏ, ਕੋਈ ਦਸ ਰੁਪਈਏ ਮੁਤਾਬਕ ਆਪਣੀ ਵਿੱਤ ਮੁਤਾਬਕ ਪਾਉਂਦਾ। ਇਹ ਅਖਬਾਰਾਂ ਨੂੰ ਫੂਕ ਦਿੰਦੇ ਚੱਕ ਕੇ। ਉਦੋਂ ਬਾਅਦ ਕੌਮ ਨੇ ਫਿਰ ਨਹੀਂ ਗੱਲ ਮੰਨੀ ਵੀ ਇਹ ਤਾਂ ਤੁਸੀਂ ਝੂਠੇ ਹੋ, ਅਸੀਂ ਨਹੀਂ ਮੰਨਦੇ। ਫਿਰ ਇਹਨਾਂ ਨੇ ਵਾਪਸ ਲੈ ਲਿਆ ਫੈਸਲਾ। ਹੁਣ ਮੈਂ ਤਾਂ ਐਂ ਪੁੱਛਦਾ ਵੀ ਇਹ ਇਕਾਨਵੇਂ ਲੱਖ ਰੁਪਈਆ ਮੱਕੜ ਭਰੂਗਾ ਗੋਲਕ 'ਚ ਕਿ ਇਹਦਾ ਪਿਓ ਪਾਊ ਪੈਸੇ ਇੰਨੇ, ਕਿ ਇਹਨਾਂ ਦੇ ਚਮਚੇ ਕੜਛੀਆਂ ਪਾਉਣਗੇ? ਇਹ ਗੋਲਕ ਲੁੱਟਣ ਨੂੰ ਮਰਜ਼ੀ ਐ ਜਿਵੇਂ ਮਰਜ਼ੀ। ਭਾਈ ਮਨੀ ਸਿੰਘ ਨੇ ਬੰਦ ਬੰਦ ਕਟਾ ਲਿਆ, ਇੱਕ ਟਕਾ ਨਹੀਂ ਨਜਾਇਜ਼ ਵਰਤਿਆ। ਇਹ ਚੋਰਾਂ ਹੱਥ ਆ ਗਈਆਂ ਚਾਬੀਆਂ, ਚੋਰਾਂ ਹੱਥ ਆ ਗਈਆਂ ਚਾਬੀਆਂ। ਬਾਅਦ ਦਲੀਲ ਆਪਾਂ ਗੱਲ ਕਰਦੇ ਹਾਂ। ਇਸ ਕਰਕੇ ਜਿਹੜੀਆਂ ਲੋਕਲ ਕਮੇਟੀਆਂ ਗੁਰਦੁਆਰਿਆਂ ਦੀਆਂ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦੇਖ ਲਓ, ਜੇ ਤਾਂ ਬਿਲਡਿੰਗ ਕਿਤੇ ਰਹਿੰਦੀ ਹੈ ਕਸਰ ਬਣਾ ਲਓ। ਊਂ ਤਾਂ ਮੈਨੂੰ ਤਾਂ ਲੱਗਦਾ ਬਹੁਤ ਬਣ ਗਈਆਂ ਬਿਲਡਿੰਗਾਂ, ਬਹੁਤ ਬਣ ਗਈਆਂ ਹੋਣਗੀਆਂ। ਜੇ ਕਿਤੇ ਲੱਗਦਾ ਕੋਈ ਕਮਰਾ ਪਾਉਣਾ ਪਾ ਲਓ, ਕੋਈ ਗੱਲ ਨਹੀਂ, ਸੰਗਮਰਮਰ ਲਾ ਲਓ। ਹੁਣ ਉਦੋਂ ਅੱਗੇ ਵੱਧ ਗਈ, ਸੋਨਾ ਲਾਉਣਾ ਹੈ ਜੀ। ਤੁਹਾਡੇ ਤਾਂ ਨਹੀਂ ਗੁਰਦੁਆਰੇ ਕਿਤੇ ਸੋਨਾ ਲਾ ਰਹੇ? ਚੱਲ ਸ਼ੁਕਰ ਹੈ ਭਰਾਵਾ, ਨਹੀਂ ਤੈਨੂੰ ਬਾਅਦ ਚੋਂ ਲਾਂਭੇ ਦੇਣੇ ਸੀ ਇਹਨਾਂ ਨੇ, ਕਿਹੋ ਜਿਹਾ ਬੰਦਾ ਬੁਲਾ ਲਿਆ ਆਪਾਂ ਨੂੰ ਹੀ ਕਹਿ ਗਿਆ। ਐਂ ਵੀ ਹੋ ਜਾਂਦਾ ਕਿਤੇ ਕਿਤੇ। ਇਸ ਕਰਕੇ ਸੋਨਾ ਲਾ ਲਓ ਆਹ ਕੰਮਾਂ ਤੇ। ਮੈਂ ਕਹਿੰਦਾ ਸੋਨਾ ਕੰਧਾਂ ਦੇ ਥੱਪਣ ਨਾਲੋਂ ਸੋਨੇ ਵਰਗੇ ਜਵਾਕਾਂ ਨੂੰ ਨਾ ਸਾਂਭ ਲਈਏ ਪਹਿਲਾਂ। ਜੇ ਦਸ ਦਸ ਗੁਰਦੁਆਰਾ ਕਮੇਟੀਆਂ ਦਸ ਦਸ ਮਿਲ ਕੇ, ਮੈਂ ਕਹਿੰਦਾ ਦਸ ਕਮੇਟੀਆਂ ਮਿਲ ਕੇ ਇੱਕ ਆਈ ਪੀ ਐਸ ਅਫਸਰ ਦੇ ਦੋ ਕੌਮ ਨੂੰ, ਇੱਕ ਬਸ। ਜੱਜ ਸਾਡੇ ਕੋਲੇ ਨਹੀਂ, ਵਕੀਲ ਸਾਡੇ ਬਹੁਤ ਘੱਟ ਨੇ, ਆਈ ਪੀ ਐਸ ਅਫਸਰ ਸਾਡੇ ਕੋਈ, ਮਤਲਬ ਇਸ ਪਾਸੇ ਆਪਾਂ ਅੱਗੇ ਵਧਣਾ ਕਿ ਆਪਾਂ ਇਹ ਬਸ ਐਂ ਝੰਡਿਆਂ 'ਚ ਡੰਡੇ ਪਾਈ ਤੁਰੇ ਫਿਰਨਾ? ਗਰਮ ਦੇ ਦਿਓ ਪ੍ਰੋਗਰਾਮ ਫਟਾਫਟ, ਐਂ ਕਹਿਣਗੇ। ਤੇ ਮੈਂ ਕਈਆਂ ਨੂੰ ਪੁੱਛਿਆ, ਮੈਂ ਗਰਮ ਕੀ ਦੇ ਦਿਓ ਪ੍ਰੋਗਰਾਮ? ਇਹ ਜਦੋਂ ਆ ਇੱਕ ਸੀਗਾ ਨਾ ਵੀ ਝੰਡੀਆਂ ਲੈ ਕੇ ਖੜਨਾ, ਇੱਕ ਮੈਂ ਬਸ ਖੜਨਾ ਹੀ ਆ ਝੰਡੀਆਂ ਲੈ ਕੇ, ਮੈਨੂੰ ਪੁੱਛੇ, ਮੈਂ ਹੋਰ ਗਰਦਨਾਂ ਵੱਢੋਗੇ ਜਿਹੜਾ ਲੰਘੂ ਇੱਥੋਂ ਦੀ?
ਇਹ ਗੱਲਾਂ ਦੁਨੀਆ ਕਰਦੀ ਹੈ, ਸੱਚੀ ਗੱਲ ਹੈ, ਫਿਰ ਦੁਖੀ ਬੜਾ ਹੁੰਦਾ ਮਨ ਵੀ ਕਮਾਲ ਹੋ ਗਈ ਯਾਰ, ਉਹ ਖੜਨਾ ਹੀ ਹੈ, ਹੋਰ ਕੀ ਕਰਨਾ। ਪੂਰੇ ਵਰਲਡ 'ਚ ਕਿੰਨਾ ਸੋਹਣਾ ਮੈਸੇਜ ਆਉਂਦਾ ਵੀ ਹਾਂ ਸਿੱਖ ਸ਼ਾਂਤ ਬਈ ਕਿੰਨਾ, ਇਹ ਗੱਲ ਨਹੀਂ ਪਤਾ ਵਾਸਤਾ ਨਹੀਂ, ਐਵੇਂ ਮਰੀ ਜਾਂਦੇ ਬੈਠੇ। ਤੇ ਨਾਲੇ ਜਿਹਨੇ ਕੋਈ ਕੁਰਬਾਨੀ ਕਰਨੀ ਹੁੰਦੀ ਆ ਉਹ ਮਤੇ ਪੜ੍ਹ ਕੇ ਨਹੀਂ ਜਾਂਦਾ। ਇਹਨਾਂ ਨੂੰ ਮੈਂ ਪੁੱਛਦਾ ਹੁੰਦਾ ਸੀਗਾ ਉਹਨਾਂ ਦਿਨਾਂ 'ਚ ਜਿਹੜੇ ਜ਼ਿਆਦਾ ਟੱਪਦੇ ਸੀ ਵੀ ਊਧਮ ਸਿੰਘ ਸੁਨਾਮ ਦੱਸੋ ਕਿਹੜਾ ਮਤਾ ਪੜ੍ਹ ਕੇ ਲੰਡਨ ਜਾ ਕੇ ਜਨਰਲ ਓਡਵਾਇਰ ਨੂੰ ਸੁੱਟਦਾ। ਮਤੇ ਪਏ ਸੀ ਪਹਿਲਾਂ ਉੱਥੇ। ਇਹ ਗੱਲਾਂ ਹੁੰਦੀਆਂ ਜਾਣ ਬੁੱਝ ਕੇ, ਇਸ ਕਰਕੇ ਬੜੇ ਇਹਨਾਂ ਨੇ ਬਲੇਮ ਲਾਉਣ ਦੇ ਯਤਨ ਕੀਤੇ। ਉਹ ਤਾਂ ਫਿਰ ਬਾਣੀ ਦਾ ਹੀ ਫੈਸਲਾ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਲੱਗ ਗਿਆ ਪਤਾ ਸਾਰਿਆਂ ਦਾ। ਸਭ ਆਜੂ, ਤੁਸੀਂ ਥੋੜਾ ਜਿਹਾ ਵੇਟ। ਉਦੋਂ ਮੈਂ ਸ਼ੁਰੂ ਦੇ ਵਿੱਚ ਮੈਨੂੰ ਬੜਾ ਕਿਹਾ ਕਰਨ ਵੀ ਦੱਸੋ ਕੀ ਹੋਇਆ ਕਿ ਮੈਂ ਤੁਸੀਂ ਰੁਕਤਾ ਜਾਓ, ਦਸ ਦਿਨ ਤਾਂ ਖੜ ਜਾਓ, ਖਾਸਾ ਕੁਛ ਤੁਹਾਨੂੰ ਪਤਾ ਲੱਗ ਜੂ, ਮੂੰਹ ਖੋਲਣ ਦੀ ਲੋੜ ਪੈਣੀ, ਤੁਸੀਂ ਰੁਕਤਾ ਜਾਓ ਥੋੜਾ ਜਿਹਾ, ਬਸ ਥੋੜਾ ਜਿਹਾ ਹੋਰ ਰੁਕ ਜਾਓ। ਪਚਾਸੀ ਪਰਸੈਂਟ ਤਾਂ ਪਤਾ ਲੱਗ ਗਿਆ ਹੁਣ। ਊਈਂ ਨਾ ਮੰਨੇ ਕੋਈ ਨਾ ਮੰਨੇ, ਜਿੱਦ ਕਰਕੇ ਜੇ ਕੋਈ ਅਕਲ ਦਾ ਹੀ ਬੈਰੀ ਬਣਿਆ ਬੈਠਾ ਉਹਦਾ ਤਾਂ ਫਿਰ ਇਲਾਜ ਕੋਈ ਨਹੀਂ। ਇਸ ਕਰਕੇ ਥੋੜਾ ਜਿਹਾ ਹੋਰ ਰੁਕੋ, ਬਾਕੀ ਤੁਹਾਨੂੰ ਬਾਕੀ ਸਾਰਾ ਪਤਾ ਲੱਗ ਜੂ। ਪ੍ਰੋਮੋ ਤਾਂ ਇਹਨਾਂ ਨੇ ਪਹਿਲਾਂ ਹੀ ਦਿਖਾਉਣੇ ਸ਼ੁਰੂ ਕਰਤੇ ਸੀ, ਬਰਗਾੜੀ ਤੋਂ ਵੀ ਪਹਿਲਾਂ, ਬਰਗਾੜੀ ਤੋਂ ਪਹਿਲਾਂ ਪ੍ਰੋਮੋ ਦਿਖਾਉਣੇ ਸ਼ੁਰੂ ਕਰਤੇ ਸੀ ਇਹਨਾਂ ਨੇ। ਉਹ ਕੋਈ ਨਹੀਂ, ਪਚਾਸੀ ਪਰਸੈਂਟ ਹੁਣ ਪਤਾ ਲੱਗ ਗਿਆ, ਪੰਦਰਾਂ ਪੰਦਰਾਂ ਵੀ ਨਹੀਂ, ਪੰਦਰਾਂ ਤੋਂ ਵੀ ਘੱਟ ਹੈ। ਹੁਣ ਤਾਂ ਊਈਂ ਕੋਈ ਧੱਕੇ ਨਾਲ ਹੀ ਜਿਹੜੇ ਊਂ ਵਿਚਾਰੇ ਗਲੇ ਹੀ ਪੈਣੇ ਜਿਨ੍ਹਾਂ ਨੇ ਸਾਡੇ ਊਂ ਹੀ ਵਾਧੂ ਦਾ, ਉਹ ਕੋਈ ਗੱਲ ਨਹੀਂ, ਫਿਰ ਉਹ ਵੀ ਆਪਣੀ ਨੇ ਬਈ ਗਲ ਪੈਣਾ, ਉਹ ਵੀ ਆਪਾਂ ਤਿਆਰ ਆ, ਆ ਜਾਓ ਬੈਠ ਕੇ ਕਰੋ ਗੱਲ। ਇਹ ਤਾਂ ਬੇਨਤੀਆਂ ਤੁਹਾਨੂੰ ਕਰਤੀਆਂ, ਆਪਾਂ ਗੁਰਬਾਣੀ ਨਾਲ ਜੁੜਨਾ, ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ, ਦੁਨਿਆਵੀ ਪੱਧਰ ਤੇ ਉੱਚ ਵਿੱਦਿਆ ਪ੍ਰਾਪਤ ਕਰਨੀ ਹੈ, ਸਿੱਖੀ ਸੋਚ ਵਾਲੇ ਜੱਜ, ਇੰਜੀਨੀਅਰ, ਵਕੀਲ, ਡਾਕਟਰ, ਟੀਚਰ ਪੈਦਾ ਹੋਣ। ਜਜ਼ਬਾਤੀ ਨਹੀਂ ਹੋਣਾ, ਬਹੁਤੀਆਂ ਗਰਮ ਗੱਲਾਂ ਸੁਣਾ ਸੁਣਾ ਤੁਹਾਨੂੰ ਆਪੋ ਵਿੱਚ ਹੀ ਲੜਾਉਣ ਦਾ ਕੋਈ ਯਤਨ ਕਰਦਾ, ਉਹ ਸਿੱਖੀ ਦਾ ਬੰਦਾ ਨਹੀਂ ਹੈ। ਗੁਰੂ ਸਾਹਿਬ ਨੇ ਇੱਦਾਂ ਥੋੜ੍ਹਾ ਕਰਿਆ ਵੀ ਊਂ ਹੀ ਲੜਾ ਦਿਓ ਲੋਕਾਂ ਨੂੰ, ਭਨਾ ਭੰਨ ਦਿਓ ਦੁਕਾਨਾਂ ਬਈ, ਫੂਕ ਦਿਓ, ਇਹ ਗੱਲਾਂ ਕੋਈ ਕਿਹਦੀਆਂ ਦੁਕਾਨਾਂ ਭੰਨਦੇ ਆ? ਆਪਣੀਆਂ ਆਪਣੀ ਨੇ ਉਹ ਵੀ, ਐਸੀ ਕੋਈ ਗੱਲ ਨਹੀਂ ਆਪਾਂ ਕਰਨੀ। ਜਦੋਂ ਧਰਨੇ ਤਿੰਨ ਘੰਟੇ ਦੇ ਕੀਤੇ ਉਦੋਂ ਕਈਆਂ ਨੂੰ ਤਕਲੀਫ ਹੋਈ ਸੀ, ਧਰਨੇ ਚੁਕਾਤੇ, ਹੁਣ ਹੁਣ ਕਿਉਂ ਨਹੀਂ ਲੱਗੇ ਫਿਰ ਓਏ? ਹੁਣ ਤਾਂ ਉਹ ਤਾਂ ਚੁਕਾਤੇ ਸੀ, ਤੇ ਹੁਣ ਤੁਸੀਂ ਕੀ ਰੰਗ ਲਾਏ ਨੇ ਹੁਣ? ਇਹ ਇੰਨਾ ਕੀ ਕਾਫੀ ਹੈ ਤੇ ਹੋਰ ਅੱਗੇ ਵਧੇ ਫਿਰ ਵਧੂ ਅੱਗੇ, ਫਿਰ ਪਿਛਲੇ ਸਾਰੇ ਚਿੱਠੇ ਫਰੋਲੂੰ ਵੀ ਉਹ ਗੱਲਾਂ ਕਿੱਥੋਂ ਚੱਲੀਆਂ। ਤੇ ਜੇ ਹਾਂਜੀ ਕਿਸੇ ਨੂੰ ਡਾਊਟ ਹੋਵੇ ਤੇ ਮਿਲ ਲਿਓ, ਉਹ ਚਿੱਠੇ ਮੇਰੇ ਤੋਂ ਨਾ ਹੀ ਖਲਾਇਓ। ਮੈਂ ਕਹਿੰਦਾ ਕੋਈ ਚਮਚੀ ਮਾਰੇ ਚਿੱਠੇ ਖਲਾ ਲਏ ਜੇ, ਉਹ ਉੱਪਰਲੇ ਰੋਣਗੇ ਵੀ ਕਾਹਨੂੰ ਇਹਦੇ ਨਾਲ ਪੰਗਾ ਲਿਆ, ਸਾਡਾ ਹੋਰ ਭੇਤ ਖੋਲ ਗਿਆ ਨਵਾਂ।
ਕਿਉਂਕਿ ਇਹ ਅਜੇ ਕਿਉਂ ਨਹੀਂ ਖੋਲ੍ਹੇ ਜਾ ਰਹੇ? ਇਹਦੇ ਨਾਲ ਉਹ ਮਜ਼ਬੂਤ ਹੁੰਦੇ ਜਿਹੜੇ ਦੁਸ਼ਟ ਹੈ। ਇਹ ਉਹ ਏ ਟੀਮ ਹੈ, ਇੱਥੇ ਬਸ ਨੇੜੇ ਤੇੜੇ ਹੀ ਕੰਮ ਇਹਨਾਂ ਦਾ, ਉਹ ਪਤਾ ਲੱਗ ਜੂ, ਮੈਨੂੰ ਕਹਿਣ ਦੀ ਲੋੜ ਨਹੀਂ। ਸਾਰੀ ਸੰਗਤ ਦਾ ਤੁਹਾਡਾ ਬਹੁਤ ਧੰਨਵਾਦ, ਬੜੇ ਪਿਆਰ ਵਿੱਚ ਭਿੱਜ ਕੇ ਸੁਣਿਆ। ਆਪਾਂ ਅੱਜ ਗੱਲ ਸਮਝ ਲਈ ਕਿ ਚਾਰ ਪੁੱਤ ਵਾਰ ਕੇ ਕਿਵੇਂ ਸਾਨੂੰ ਆਪਣੀ ਗੋਦੀ 'ਚ ਬਿਠਾਇਆ, ਤੇ ਨਾਲ ਆਪਾਂ ਕਰੰਟ ਮਸਲੇ ਦੇ ਉੱਤੇ ਗੱਲ ਕੀਤੀ ਅੱਜ ਕਾਫੀ, ਅੱਧਾ ਘੰਟਾ ਇਸ ਤੇ ਲਾਇਆ, ਸਪੈਸ਼ਲ ਤਾਂ ਹੀ ਲਾਇਆ। ਬੜੇ ਡਾਊਟ ਨੇ, ਬੜੇ ਭੁਲੇਖੇ ਨੇ, ਬੜੇ ਗਿਲੇ ਸ਼ਿਕਵੇ, ਸਮਝ ਆ ਜੂ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ ਬਹੁਤ ਧੰਨਵਾਦ, ਬਹੁਤ ਸੋਹਣੇ ਢੰਗ ਨਾਲ ਸਾਰਾ ਪ੍ਰਚਾਰ ਕੀਤਾ, ਅਰੇਂਜਮੈਂਟ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰ ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਆਪਣੇ ਸਾਰਿਆਂ ਉੱਪਰ। ਸਭ ਦਾ ਧੰਨਵਾਦ ਜੀ। ਡਾਊਟ ਕਿੰਤੂ ਪਰੰਤੂ ਮੈਂ ਵਾਰ-ਵਾਰ ਕਹਿ ਗਿਆ ਤਾਂ ਮਿਲ ਲਿਓ ਮੇਰਾ ਵੀਰ ਬਣ ਕੇ ਇੱਥੇ ਆ ਕੇ, ਕਿਉਂਕਿ ਸਪਸ਼ਟ ਲਫ਼ਜ਼ਾਂ 'ਚ ਗੱਲਾਂ ਕਰੇ ਬਿਨਾਂ ਸਮਝ ਆਉਂਦਾ ਹੀ ਨਹੀਂ। ਕਿਸੇ ਦੀ ਚੁੱਪ ਨੂੰ ਕਮਜ਼ੋਰੀ ਨਾ ਸਮਝਿਆ ਜਾਵੇ, ਬਸ ਇਹ ਗੱਲ ਕਹਿ ਤੀ। ਚੁੱਪ ਹੁੰਦੀ ਹੈ ਕੋਈ ਗੱਲ ਹੁੰਦੀ ਹੈ। ਰਾਮ ਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਸਭਨ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੂ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਵੀਰਾਂ ਦਾ ਖਾਸ ਤੌਰ ਤੇ ਧੰਨਵਾਦ ਰਹਿ ਗਿਆ ਸੀ ਪਹਿਲਾਂ, ਕਿਉਂਕਿ ਇਹ ਜ਼ਰੂਰ ਇੱਕ ਮਿੰਟ 'ਚ ਕਹਿ ਦਿੰਦਾ, ਜਿੰਨੇ ਨੌਜਵਾਨ ਵੀਰ ਹੈ ਇਸ ਏਰੀਏ 'ਚ ਪਤਾ ਨਾ ਹੋਣ ਕਰਕੇ ਦੱਸਦਾ ਵੀ ਭੁਲੇਖਾ ਨਹੀਂ ਮਨ 'ਚ ਰੱਖਣਾ। ਕਈ ਵਾਰੀ ਇੱਕ ਹਊਆ ਜਿਹਾ ਬਣਿਆ ਹੁੰਦਾ ਵੀ ਅਸੀਂ ਗੱਲ ਕਰਾਂਗੇ ਪਤਾ ਨਹੀਂ ਗਲ ਹੀ ਨਾ ਪੈ ਜਾਣ, ਐਸੀ ਕੋਈ ਗੱਲ ਨਹੀਂ। ਇਹਨਾਂ ਵੀਰਾਂ ਨੂੰ ਜਦੋਂ ਪਿਆਰ ਦਿਓਗੇ ਨਾ, ਜਿਹੜੇ ਰੁਮਾਲ ਬੰਨ੍ਹ ਕੇ ਅੱਜ ਗੁਰਦੁਆਰੇ ਆਏ ਆ, ਅਸੀਂ ਕਈ ਵਾਰੀ ਉਹਨਾਂ ਨੂੰ ਪਹਿਲਾਂ ਹੀ ਕਲਾਸ ਰੁਮਾਲ ਬੰਨ੍ਹੀ ਫਿਰਦੇ ਹਾਂ, ਕੋਈ ਗੱਲ ਨਹੀਂ, ਰੁਮਾਲ ਬੰਨ੍ਹ ਕੇ ਆਏ ਤਾਂ ਗੁਰਦੁਆਰਾ ਸਾਹਿਬ ਹੈ, ਪਿਆਰ ਦਿਓ, ਸਨਮਾਨ ਦਿਓ, ਦਸਤਾਰਾਂ ਸਜਾਉਣ ਨੂੰ ਜੀ ਕਰਨ ਲਾ ਦਿਓ। ਤੇ ਕਿਸੇ ਨੂੰ ਵੀਰ ਨੂੰ ਡਾਊਟ ਹੋਵੇ, ਨੌਜਵਾਨ ਭਰਾਵਾਂ ਨੂੰ ਬਿਲਕੁਲ ਇਸ ਤਰ੍ਹਾਂ ਜਿਵੇਂ ਤੁਸੀਂ ਆਪਣੇ ਭਰਾਵਾਂ ਨਾਲ ਗੱਲ ਕਰਦੇ ਹੋ, ਆਪਣੇ ਮਿੱਤਰਾਂ ਨਾਲ, ਇੱਦਾਂ ਮਿਲ ਕੇ ਆਪਾਂ ਗੱਲ ਕਰਾਂਗੇ। ਇਹ ਦੱਸਿਆ ਸਪੈਸ਼ਲੀ, ਪਤਾ ਨਹੀਂ ਇਸ ਏਰੀਏ 'ਚ ਅਜੇ। ਸੋ ਆਓ ਮਿਲ ਕੇ ਅਰਦਾਸ ਵਿੱਚ ਜੁੜੀਏ ਜੀ। ਤੂੰ ਠਾਕੁਰ ਤੁਮ।